ਚਾਲ ਜੀ, ਕਿਦਾਂ ਹਾਲ ਚਾਲ ਜੀ? ਠੀਕ ਠਾਕ ਹੋ ਜੀ? ਅਰਦਾਸ ਸਰਬੱਤ ਦੇ ਭਲੇ ਦੀ ਤੇਰਾਂ ਸਤੰਬਰ ਨੂੰ ਫਿਲਮ ਰਿਲੀਜ਼ ਹੋ ਰਹੀ ਆ ਤੇ ਕਿਤੇ ਕਿਤੇ ਐਡਵਾਂਸ ਬੁਕਿੰਗ ਖੁੱਲ ਚੁੱਕੀ ਆ। ਅੱਜ ਸ਼ਾਮ ਤੱਕ ਜਾਂ ਕੱਲ ਸਵੇਰ ਤੱਕ ਹਰ ਜਗ੍ਹਾ ਐਡਵਾਂਸ ਬੁਕਿੰਗ ਓਪਨ ਹੋਊਗੀ। ਵੈਸੇ ਤਾਂ ਹੁਣ ਵੀ ਮੈਨੂੰ ਲੱਗਦਾ ਚੰਡੀਗੜ੍ਹ 'ਚ ਵੀ ਜਾਂ ਹੋਰ ਚਾਰੇ ਪਾਸੇ ਥੋੜੇ ਥੋੜੇ ਸ਼ੋਅ ਅਵੇਲੇਬਲ ਹੋ ਗਏ ਨੇ ਜੀ। ਕੀ ਕਹਿਣਾ ਚਾਹੁੰਦੇ ਹੋ ਮਹਾਰਾਜ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪ੍ਰਮੋਸ਼ਨਾਂ ਚੱਲ ਰਹੀਆਂ ਨੇ ਤੇ ਜ-
ਬਿਲਕੁਲ, ਤੇਰਾਂ ਸਤੰਬਰ ਆਹੀ ਸ਼ੁੱਕਰਵਾਰ ਸਿਨੇਮਿਆਂ ਦੇ ਵਿੱਚ ਆ ਰਹੀ ਹੈ ਜੀ ਅਰਦਾਸ ਸਰਬੱਤ ਦੇ
ਵਾਹ।
ਸਰਬੱਤ ਦੇ ਭਲੇ ਦੀ।
ਭਲੇ।
ਵਾਹ ਜੀ ਵਾਹ, ਅੱਜ ਕੰਮ ਐਨ ਰੈਡੀ ਸਟੈਡੀ ਹੋ ਕੇ ਪ੍ਰੀਮੀਅਰ ਦੇਖਣ ਜਾਣ ਦੀਆਂ ਤਿਆਰੀਆਂ ਨੇ।
ਹਾਂ, ਅਸੀਂ ਤਾਂ ਅੱਜ ਦੇਖ ਲੈਣੇ।
ਅੱਜ ਫਿਲਮ ਦੇਖ ਲੈਣੀ ਆ ਆਪਾਂ ਸਾਰਿਆਂ ਨੇ ਇੱਕ ਵਾਰੀ ਬੈਠ ਕੇ, ਤੁਹਾਡੇ ਨਾਲ ਰਿਵਿਊ ਸਾਰਿਆਂ ਦੇ ਸਾਂਝੇ ਕਰਾਂਗੇ। ਅੱਜ ਕੁਝ ਖਾਸ ਮਹਿਮਾਨਾਂ ਨੇ ਫਿਲਮ ਦੇਖਣੀ ਆ। ਤੇ ਚਾਲ ਜੀ, ਕਿਦਾਂ ਹਾਲ ਚਾਲ ਜੀ? ਠੀਕ ਠਾਕ ਹੋ ਜੀ? ਅਰਦਾਸ ਸਰਬੱਤ ਦੇ ਭਲੇ ਦੀ ਤੇਰਾਂ ਸਤੰਬਰ ਨੂੰ ਫਿਲਮ ਰਿਲੀਜ਼ ਹੋ ਰਹੀ ਆ ਤੇ ਕਿਤੇ ਕਿਤੇ ਐਡਵਾਂਸ ਬੁਕਿੰਗ ਖੁੱਲ ਚੁੱਕੀ ਆ। ਅੱਜ ਸ਼ਾਮ ਤੱਕ ਜਾਂ ਕੱਲ ਸਵੇਰ ਤੱਕ ਹਰ ਜਗ੍ਹਾ ਐਡਵਾਂਸ ਬੁਕਿੰਗ ਓਪਨ ਹੋਊਗੀ। ਵੈਸੇ ਤਾਂ ਹੁਣ ਵੀ ਮੈਨੂੰ ਲੱਗਦਾ ਚੰਡੀਗੜ੍ਹ 'ਚ ਵੀ ਜਾਂ ਹੋਰ ਚਾਰੇ ਪਾਸੇ ਥੋੜੇ ਥੋੜੇ ਸ਼ੋਅ ਅਵੇਲੇਬਲ ਹੋ ਗਏ ਨੇ ਜੀ। ਕੀ ਕਹਿਣਾ ਚਾਹੁੰਦੇ ਹੋ ਮਹਾਰਾਜ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪ੍ਰਮੋਸ਼ਨਾਂ ਚੱਲ ਰਹੀਆਂ ਨੇ ਤੇ ਜ-
ਬਿਲਕੁਲ, ਤੇਰਾਂ ਸਤੰਬਰ ਆਹੀ ਸ਼ੁੱਕਰਵਾਰ ਸਿਨੇਮਿਆਂ ਦੇ ਵਿੱਚ ਆ ਰਹੀ ਹੈ ਜੀ ਅਰਦਾਸ ਸਰਬੱਤ ਦੇ
ਵਾਹ।
ਸਰਬੱਤ ਦੇ ਭਲੇ ਦੀ।
ਭਲੇ।
ਵਾਹ ਜੀ ਵਾਹ, ਅੱਜ ਕੰਮ ਐਨ ਰੈਡੀ ਸਟੈਡੀ ਹੋ ਕੇ ਪ੍ਰੀਮੀਅਰ ਦੇਖਣ ਜਾਣ ਦੀਆਂ ਤਿਆਰੀਆਂ ਨੇ।
ਹਾਂ, ਅਸੀਂ ਤਾਂ ਅੱਜ ਦੇਖ ਲੈਣੇ।
ਅੱਜ ਫਿਲਮ ਦੇਖ ਲੈਣੀ ਆ ਆਪਾਂ ਸਾਰਿਆਂ ਨੇ ਇੱਕ ਵਾਰੀ ਬੈਠ ਕੇ, ਤੁਹਾਡੇ ਨਾਲ ਰਿਵਿਊ ਸਾਰਿਆਂ ਦੇ ਸਾਂਝੇ ਕਰਾਂਗੇ। ਅੱਜ ਕੁਝ ਖਾਸ ਮਹਿਮਾਨਾਂ ਨੇ ਫਿਲਮ ਦੇਖਣੀ ਆ ਤੇ।